ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਨਕੋਦਰ ਦੇ ਨਗਰ ਕੌਂਸਲ ਦੇ ਵਿੱਚ ਖੜੇ ਆ ਇਸ ਵਕਤ। ਨਕੋਦਰ ਦੇ ਨਗਰ ਕੌਂਸਲ ਦੇ ਵਿੱਚ ਖੜੇ ਆ, ਜਿੱਥੇ 18 ਪਲੱਸ ਪੰਜਾਬ ਸਰਕਾਰ ਦੀਆਂ ਗਾਈਡਾਂ ਅਨੁਸਾਰ, ਪੰਜਾਬ ਪੁਲਿਸ ਦੀਆਂ ਗਾਈਡਾਂ ਅਨੁਸਾਰ 18 ਪਲੱਸ ਦੇ ਜਿਹੜਾ ਲੇਬਰ ਤਬਕਾ ਆ ਜਾਂਦਾ ਹੈ, ਜਿਹਨੂੰ ਮਜ਼ਦੂਰ ਕਹਿ ਦਿੰਦੇ ਆ, ਉਹਨਾਂ ਦੇ ਵੈਕਸੀਨ ਲੱਗ ਰਹੀ ਆ। ਵੈਕਸੀਨ ਲੱਗ ਰਹੀ ਆ। ਇੱਥੇ ਮੈਂ ਤਸਵੀਰਾਂ ਦਿਖਾ ਦਿਆਂ, ਇੱਥੇ ਰਜਿਸਟ੍ਰੇਸ਼ਨ ਹੋ ਰਹੀ ਆ, ਨਾਲ ਨਾਲ ਵੈਕਸੀਨ ਵੀ ਲੱਗ ਰਹੀ ਆ। ਗੱਲਬਾਤ ਕੁਛ ਕਰਾਂਗੇ ਵੀ ਕਿਹਨਾਂ ਕਿਹਨਾਂ ਦੇ ਵੈਕਸੀਨ ਲੱਗੀ ਆ ਤੇ ਕਿੰਨੇ ਜਣਿਆਂ ਦੇ ਲੱਗੀ ਆ ਤੇ ਕਿੱਥੇ ਤੱਕ ਜਾ ਰਹੀ ਆ। ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੈਡਮ?
ਸਰ, ਮੇਰਾ ਨਾਮ ਨੀਤੂ ਧਵਨ ਹੈ ਔਰ ਮੈਂ ਟੈਕਨੀਕਲ ਅਸਿਸਟੈਂਟ ਹੈਗੀ ਡਿਪਾਰਟਮੈਂਟ ਆਫ ਲੇਬਰ ਤੋਂ, BOCW ਤੋਂ। ਹਾਂਜੀ।
ਕਿਹਨਾਂ ਦੀ ਅਗਵਾਈ ਦੇ ਵਿੱਚ ਆਈ ਵੈਕਸੀਨ?
ਸਰ, ਇਹ ਜਿਹੜੇ ਕੰਸਟਰਕਸ਼ਨ ਵਰਕਰਸ ਹੈਗੇ ਨੇ, ਜਿਹੜੇ BOC board ਵਿੱਚ ਰਜਿਸਟਰਡ ਹੁੰਦੇ ਨੇ ਔਰ ਜਿਨ੍ਹਾਂ ਦੀ ਉਮਰ 18 ਸਾਲ ਤੋਂ ਲੈ ਕੇ 44 ਸਾਲ ਦੇ ਵਿੱਚ ਵਿੱਚ ਹੈਗੀ ਹੈ, ਉਹਨਾਂ ਦੀ ਵੈਕਸੀਨੇਸ਼ਨ ਹੋ ਰਹੀ ਹੈ।
ਮੈਡਮ, ਜਾਣਨਾ ਚਾਹਾਂਗੇ ਹੁਣ ਤੱਕ ਟੀਕਾਕਰਨ ਕਿੰਨਾ ਹੋਇਆ ਜੀ?
ਸਰ, ਹੁਣ ਤੱਕ ਜਿਹੜੇ ਕੰਸਟਰਕਸ਼ਨ ਵਰਕਰ ਸੀਗੇ ਸਰ, ਉਹਨਾਂ ਦੇ ਅਸੀਂ 14 ਬੰਦੇ ਹੋ ਗਏ ਆ ਅੱਜ ਦੀ ਡੇਟ ਵਿੱਚ, ਤੇ 300 ਤੋਂ ਵੱਧ ਬੰਦਿਆਂ ਨੂੰ ਅਸੀਂ ਕਾਲ ਵੀ ਕਰ ਚੁੱਕੇ ਹੈਗੇ ਆ ਔਰ ਹੋਰ ਵੀ ਵਰਕਰ ਆ ਵੀ ਰਹੇ ਨੇ। ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਜਿਹੜਾ 18 ਪਲੱਸ ਦੀ ਪੰਜਾਬ ਰਾਜ ਸਰਕਾਰ ਨੇ ਗਾਈਡਲਾਈਨ ਦਿੱਤੀ ਆ, 18 ਪਲੱਸ ਲੇਬਰ ਦੇ ਜਿਹੜੇ ਇੰਜੈਕਸ਼ਨ ਲੱਗਣੇ ਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਸਰ, ਰਿਸਪਾਂਸ ਇਹ ਹੈਗਾ ਕਿ ਵਰਕਰਸ ਆ ਵੀ ਰਹੇ ਨੇ, ਜਿਨ੍ਹਾਂ ਨੂੰ ਤਾਂ ਪਤਾ ਹੈ ਕਿ ਨਹੀਂ, ਇਹ ਚੀਜ਼ ਬਹੁਤ ਜ਼ਰੂਰੀ ਹੈ, ਕਿਉਂਕਿ ਡੋਰ ਟੂ ਡੋਰ ਜਾਂਦੇ ਨੇ, ਕੰਮ ਕਰਦੇ ਨੇ, ਆਪਣੀ ਸੇਫਟੀ ਵੀ ਪਹਿਲਾਂ ਆ ਤੇ ਦੂਸਰਿਆਂ ਦੀ ਸੇਫਟੀ ਵੀ ਪਹਿਲਾਂ ਆ, ਠੀਕ ਹੈ ਨਾ? ਇਸ ਲਈ ਜਿਹੜੇ ਸਮਝ ਰਹੇ ਨੇ, ਉਹ ਆ ਰਹੇ ਨੇ ਸਾਡੇ ਕੋਲੋਂ।
ਤੋ ਕੁਝ ਵੀਰਾਂ ਦੇ ਇੱਥੇ ਵੈਕਸੀਨ ਲੱਗ ਗਈ ਆ 18 ਪਲੱਸ, ਹੋਰ ਵੀ ਇਹਨਾਂ ਦਾ ਕਹਿਣਾ ਕਿ ਇੱਥੇ ਆ ਰਹੇ ਨੇ। 18 ਪਲੱਸ ਦੇ ਵਿੱਚ ਜਿਹੜੇ ਵੈਕਸੀਨ ਹੋ ਰਹੀ ਆ, ਟੀਕਾਕਰਨ ਹੋ ਰਿਹਾ, ਉਹਦੇ ਵਿੱਚ ਮੇਰੇ ਨਾਲ ਨੌਜਵਾਨ ਮੌਜੂਦ ਨੇ ਜੀ। ਭਾਜੀ, ਕੀ ਨਾਂ ਜੀ?
ਰਮਨਦੀਪ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਜੀ?
ਲੋਹੀਆਂ ਖਾਸ ਤੋਂ।
ਲੋਹੀਆਂ ਖਾਸ ਤੋਂ ਅੱਜ ਵੈਕਸੀਨ ਲੱਗੀ ਆ, ਕਿਹੜੇ ਮਹਿਕਮੇ 'ਚ ਕੰਮ ਕਰਦੇ?
ਸਿਵਲ ਡਿਪਾਰਟਮੈਂਟ ਜੀ, ਕੰਸਟਰਕਸ਼ਨ।
Civil department. Vaccine ਲੱਗੀ ਆ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਠੀਕ ਹੈ ਜੀ, ਬਿਲਕੁਲ ਮੇਰੇ ਹਿਸਾਬ ਨਾਲ ਕੋਈ ਡਰਨ ਦੀ ਕੋਈ ਲੋੜ ਨਹੀਂ ਗੀ, ਬਿਲਕੁਲ ਵਧੀਆ ਵਾ, ਬਿਲਕੁਲ ਹੁਣ ਗੁੱਡ ਫੀਲ ਹੋ ਰਿਹਾ ਵਾ, ਜਾਣੀ ਕਿ ਹੁਣ ਦੇਖਦੇ ਹੁਣ ਕੀ ਹੁੰਦਾ ਥੋੜ੍ਹੇ ਚਿਰ।
18 ਪਲੱਸ ਤੋਂ ਜਿਹੜੇ ਵੈਕਸੀਨ ਨਹੀਂ ਲਵਾਉਣ ਆ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਹੈ ਜੀ, ਇਹ 'ਚ ਡਰਨ ਦੀ ਕੋਈ ਲੋੜ ਨਹੀਂ ਗੀ ਤੇ ਬਿਲਕੁਲ ਸਹੀ ਆ, ਸਰਕਾਰ ਨੇ ਬਹੁਤ ਰਿਸਰਚ ਕਰਕੇ ਬਣਾਈ ਆ ਦਵਾਈ ਤੇ ਆਪਾਂ ਨੂੰ ਵੈਕਸੀਨ ਲਵਾਉਣੀ ਚਾਹੀਦੀ ਆ ਜੇ ਆਪਾਂ ਹੁਣ ਗਾਂਹ ਸਫਲ ਹੋਣਾ ਵਾ ਜ਼ਿੰਦਗੀ 'ਚ, ਕੋਈ ਹੁਣ ਕਰੋਨਾ ਕਾਲ ਦੇ ਵਿੱਚੋਂ ਨਿਕਲਣਾ ਵਾ ਤੇ ਆਪਾਂ ਨੂੰ ਵੈਕਸੀਨ ਜ਼ਰੂਰ ਲਵਾਉਣੀ ਚਾਹੀਦੀ ਹੈ।
18 ਪਲੱਸ ਤੇ ਵੈਕਸੀਨ ਲੱਗ ਰਹੀ ਹੈ, ਟੀਕਾਕਰਨ ਹੋ ਰਿਹਾ। ਵੀਰ ਮੇਰੇ ਨਾਲ ਮੌਜੂਦ ਨੇ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਂ ਜੀ?
ਸੁਖਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਜੀ?
ਨਕੋਦਰ ਸ਼ਹਿਰ ਤੋਂ ਜੀ।
ਕਿਹੜੇ ਮਹਿਕਮੇ 'ਚ ਹੈ ਜੀ?
ਮਹਿਕਮਾ ਆਪਣਾ ਲੇਬਰ ਦਾ ਜੀ।
ਲੇਬਰ।
ਹਾਂਜੀ।
ਕਿਉਂਕਿ ਗਵਰਨਮੈਂਟ ਦੀਆਂ ਹਦਾਇਤਾਂ ਦੇ ਅਨੁਸਾਰ, ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਅਨੁਸਾਰ ਅੱਜ ਲੇਬਰ ਦੇ ਜਿਹੜਾ 18 ਪਲੱਸ ਵੈਕਸੀਨ ਲੱਗ ਰਹੀ ਆ, ਕੀ ਸਰ ਕਹਿਣਾ ਚਾਹੋਗੇ?
ਸਰ, ਵੈਕਸੀਨ ਲਵਾ ਲੈਣੀ ਚਾਹੀਦੀ ਆ, ਉਹਦਾ ਕੋਈ ਡਰ ਨਹੀਂ ਹੈਗਾ। ਹਾਂਜੀ, ਕੋਈ ਦਰਦ ਨਹੀਂ, ਐਵੇਂ ਅਫਵਾਹਾਂ ਤਾਂ ਬਥੇਰੀਆਂ ਆ, ਪਰ ਅਸੀਂ ਲਵਾਈ ਆ, ਲਗਵਾ ਲੈਣੀ ਚਾਹੀਦੀ।
ਲਗਵਾ ਲੈਣੀ ਚਾਹੀਦੀ ਆ। ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੇਬਰ ਤਬਕਾ ਜਿਹੜੇ ਹਾਲੇ ਤੱਕ ਨਹੀਂ ਲਵਾ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਆ, ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਲਗਵਾ ਲੈਣੀ ਚਾਹੀਦੀ ਹੈ। ਹਾਂਜੀ, ਬਿਮਾਰੀ ਤੋਂ ਪਹਿਲਾਂ ਇਹ ਲੱਗ ਜਾਵੇ ਤਾਂ ਵਧੀਆ ਗੱਲ ਹੈ।
ਤੁਹਾਡੇ ਵੈਕਸੀਨ ਲੱਗੀ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਈ?
ਨਹੀਂ ਸਰ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਪਤਾ ਨਹੀਂ ਲੱਗਿਆ ਕਦੋਂ ਲੱਗਿਆ ਇੰਜੈਕਸ਼ਨ।
ਨਗਰ ਕੌਂਸਲ ਨਕੋਦਰ ਦੇ ਵਿੱਚ ਅੱਜ ਟੀਕਾਕਰਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਵਾ, ਲੱਗਾ ਹੋਇਆ ਆ, ਉਹਦੇ ਵਿੱਚ Jatinder Pal Singh assistant labour commissioner, Pradeep Kumar assistant labour commissioner, Chandan Gill labour enforcement ਅਫਸਰ, ਇਹਨਾਂ ਦੀ ਅਗਵਾਈ ਦੇ ਵਿੱਚ ਮੈਂ ਪਿੱਛੇ ਤਸਵੀਰਾਂ ਦਿਖਾ ਦਿਆਂ ਕਿ ਇੱਥੇ ਟੀਕਾਕਰਨ ਹੋ ਰਿਹਾ ਆ, ਵੈਕਸੀਨ ਲੱਗ ਰਹੀ ਆ। ਸਾਡੀ ਬੇਨਤੀ ਆ 18 ਪਲੱਸ ਤੋਂ ਲੇਬਰ ਜਿਨ੍ਹਾਂ ਨੂੰ ਵੀ ਪੰਜਾਬ ਸਰਕਾਰ ਗਾਈਡਲਾਈਨ ਦੇ ਵਿੱਚ ਆਉਂਦੇ ਨੇ 18 ਪਲੱਸ, ਉਹ ਇੱਥੇ ਵੈਕਸੀਨ ਜ਼ਰੂਰ ਲਵਾਉਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।